ਨਾਕੇ ਉੱਤੇ ਕਾਬੂ ਕੀਤਾ, ਡੰਗ ਪੁਲਿਸ ਦਾ ਤਿੱਖਾ। ਨਾਕੇ ਉੱਤੇ ਕਾਬੂ ਕੀਤਾ, ਡੰਗ ਪੁਲਿਸ ਦਾ ਤਿੱਖਾ। ਕਾਲੀ ਥਾਰ ਵਿੱਚੋਂ ਮੈਡਮ ਤੋਂ ਫੜਿਆ ਚਿੱਟਾ। ਕਾਲੀ ਥਾਰ ਵਿੱਚੋਂ ਫੜਿਆ ਪੁਲਿਸ ਨੇ ਚਿੱਟਾ। ਕਾਲੀ ਥਾਰ ਵਿੱਚੋਂ ਫੜਿਆ ਪੁਲਿਸ ਨੇ ਚਿੱਟਾ, ਕਾਲੀ ਥਾਰ ਵਿੱਚੋਂ। ਆਕੜ ਦੇ ਵਿੱਚ ਕਾਬੂ ਆ ਗਈ, ਆਕੜ ਦੇ ਵਿੱਚ ਕਾਬੂ ਆ ਗਈ, ਕੋਈ ਫੋਨ ਕਰਨ ਨਾ ਦਿੱਤਾ। ਕਾਲੀ ਥਾਰ ਵਿੱਚੋਂ ਫੜਿਆ ਪੁਲਿਸ ਨੇ ਚਿੱਟਾ। ਕਾਲੀ ਥਾਰ ਵਿੱਚੋਂ ਫੜਿਆ ਪੁਲਿਸ ਨੇ ਚਿੱਟਾ, ਕਾਲੀ ਥਾਰ ਵਿੱਚੋਂ। ਪੰਜਾਬ ਪੁਲਿਸ ਵੀ ਬਹੁਤੀ ਧਾਕੜ, ਪੰਜਾਬ ਪੁਲਿਸ ਵੀ ਬਹੁਤੀ ਧਾਕੜ, ਚੱਲਦੀ ਨਹੀਂ ਕਿਸੇ ਦੀ ਆਕੜ, ਨਾਲੇ ਸੋਹਣਾ ਚੱਲਦਾ ਛਿੱਕਾ। ਕਾਲੀ ਥਾਰ ਵਿੱਚੋਂ ਫੜਿਆ ਪੁਲਿਸ ਨੇ ਚਿੱਟਾ। ਕਾਲੀ ਥਾਰ ਵਿੱਚੋਂ ਫੜਿਆ ਪੁਲਿਸ ਨੇ ਚਿੱਟਾ, ਕਾਲੀ ਥਾਰ ਵਿੱਚੋਂ। ਇੱਕ ਬੁਲਟ ਦੋ ਦੱਸਣ ਥਾਰਾਂ, ਇੱਕ ਬੁਲਟ ਦੋ ਦੱਸਣ ਥਾਰਾਂ, ਨਾਲੇ ਨਸ਼ਾ ਵੇਚਦੀ ਤਿੱਖਾ। ਕਾਲੀ ਥਾਰ ਵਿੱਚੋਂ ਫੜਿਆ ਪੁਲਿਸ ਨੇ ਚਿੱਟਾ। ਕਾਲੀ ਥਾਰ ਵਿੱਚੋਂ ਫੜਿਆ ਪੁਲਿਸ ਨੇ ਚਿੱਟਾ, ਕਾਲੀ ਥਾਰ ਵਿੱਚੋਂ ਮੈਡਮ ਤੋਂ ਫੜਿਆ ਚਿੱਟਾ, ਕਾਲੀ ਥਾਰ ਵਿੱਚੋਂ।